ਕਹਿੰਦੇ ਨੇ ਕਿ ਚੋਰ ਕਿੰਨਾ ਵੀ ਸ਼ਾਤਰ ਕਿਉਂ ਨਾ ਹੋਵੇ, ਪੁਲਿਸ ਅੜਿੱਕੇ ਆ ਹੀ ਜਾਂਦਾ ਹੈ। ਪੰਜਾਬ ਪੁਲਿਸ ਆਏ ਦਿਨ ਸ਼ਰਾਰਤੀ ਅਨਸਰਾਂ ਨੂੰ ਫੜ ਸਲਾਖਾਂ ਪਿੱਛੇ ਕਰ ਰਹੀ ਹੈ। ਇਸੇ ਦੇ ਚਲਦਿਆਂ ਗੁਰਦਾਸਪੁਰ ਦੇ ਥਾਣਾ ਦੀਨਾਨਗਰ ਦੀ ਬਰਿਆਰ ਚੌਂਕੀ ਦੇ ਤਹਿਤ ਆਉਂਦੇ ਪਿੰਡ ਅੱਬਲ ਖੈਰ ਵਿਖੇ ਦਿਨ ਦਿਹਾੜੇ ਸਾਬਕਾ ਏਐਸਆਈ ਹਰਪਾਲ ਸਿੰਘ ਦੇ ਘਰ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੇ ਕਾਰਵਾਈ ਕਰਦਿਆਂ ਚੋਰੀ ਦੀ ਇਸ ਵਾਰਦਾਤ ਨੂੰ ਪੁਲਿਸ ਨੇ 24 ਘੰਟਿਆਂ ਦੇ ਵਿੱਚ ਹੀ ਸੁਲਝਾ ਲਿਆ ਤੇ ਦੋ ਚੋਰਾਂ ਨੂੰ ਚੋਰੀ ਕੀਤੇ ਸੋਨੇ ਦੇ ਗਹਿਣਿਆਂ ਅਤੇ ਹੋਰ ਸਮਾਨ ਸਮੇਤ ਗ੍ਰਿਫਤਾਰ ਕਰ ਲਿਆ, ਜੋ ਕਿ ਇਹ ਚੋਰ ਵੇਚਣ ਦੀ ਫਰਾਕ ਦੇ ਵਿੱਚ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਰਿਆਰ ਚੌਂਕੀ ਇੰਚਾਰਜ ਸਤਿੰਦਰਪਾਲ ਸਿੰਘ ਨੇ ਦੱਸਿਆ ਕਿ ਚੋਰਾਂ ਨੂੰ ਤਕਨੀਕੀ ਸੈੱਲ ਦੀ ਸਹਾਇਤਾ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਫੜੇ ਗਏ ਦੋਸ਼ੀਆਂ ਦੀ ਪਛਾਣ ਸਨੀ ਪੁੱਤਰ ਸੁਰਿੰਦਰ ਤੇ ਸਾਬੀ ਪੁੱਤਰ ਨਰਿੰਦਰ ਦੇ ਤੌਰ ਤੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸਨੀ ਦਾ ਕੋਈ ਪੱਕਾ ਟਿਕਾਣਾ ਨਹੀਂ ਹੈ, ਵੱਖ-ਵੱਖ ਥਾਵਾਂ ਦੇ ਉੱਪਰ ਕਿਰਾਏ ਤੇ ਮਕਾਨ ਲੈਂਦਾ ਸੀ ਅਤੇ 24 ਜੂਨ ਨੂੰ ਹੀ ਜੇਲ੍ਹ ਵਿੱਚੋਂ ਬਾਹਰ ਆਇਆ ਸੀ ਤੇ ਬਾਹਰ ਆਉਂਦਿਆਂ ਹੀ ਇਸਨੇ ਨਵੀਂ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ ਹੈ ਤੇ ਇਸ ਦਾ ਸਾਥੀ ਸਾਬੀ ਵੀ ਜ਼ਮਾਨਤ ਤੇ ਚੱਲ ਰਿਹਾ ਹੈ।
ਪਿੰਡ ਸੈਨਪੁਰ ਤੋਂ ਹਰਪਾਲ ਸਿੰਘ ਆ, ਉਹਨਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਤਕਰੀਬਨ ਦੁਪਹਿਰੇ 1 ਵਜੇ ਕੋਈ ਨਾਮਾਲੂਮ ਵਿਅਕਤੀ ਸੀ ਜਿਹੜੇ ਉਹਨਾਂ ਦੇ ਘਰ ਦਾਖਲ ਹੋ ਕੇ ਉਹਨਾਂ ਦੇ ਘਰ ਦੇ ਤਾਲੇ ਤੋੜ ਕੇ ਚੋਰੀ ਕਰਕੇ ਉਹਨਾਂ ਦਾ ਜਿਹੜਾ ਕੋਈ ਕੀਮਤੀ ਸਮਾਨ ਸੀ ਉਹ ਲੈ ਗਏ ਸੀ। ਤੇ ਜੋ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦਇਆਮਾ ਹਰੀਸ਼ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਪੈਸ਼ਲ ਟੈਕਨੀਕਲ ਸੈੱਲ ਜਿਹੜੀ ਹੈ ਟੀਮ, ਉਹਨਾਂ ਦੀ ਮਦਦ ਲਈ ਗਈ ਤੇ ਇਹਨਾਂ ਨੂੰ 24 ਘੰਟੇ ਦੇ ਅੰਦਰ ਅੰਦਰ ਜਿਹੜਾ ਉਹ ਟਰੇਸ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਘਰ ਦਾ ਸਾਰਾ ਸਮਾਨ ਸੀ, ਸੋਨਾ, ਹੋਰ ਸਾਰੇ ਸਮਾਨ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਵਿੱਚ ਜਿਹੜਾ ਇੱਕ ਸੰਨੀ ਸਨ of Surinder ਹੈ ਜਿਹੜਾ, ਜਿਸ ਤੇ ਥਾਣਾ ਦੀਨਾਨਗਰ ਵਿਖੇ ਪਹਿਲਾਂ ਵੀ ਮੁਕੱਦਮਾ ਦਰਜ ਹੈ। ਇਹ ਇਹਨਾਂ ਦੇ ਹਰਪਾਲ ਸਿੰਘ ਦੇ ਗੁਆਂਢ 'ਚ ਹੀ ਕਿਰਾਏ ਤੇ ਰਹਿ ਰਿਹਾ ਸੀ ਤੇ ਇਹਦੇ ਵਿੱਚ ਇਹ ਗੱਲ ਦੱਸਣਯੋਗ ਹੈ ਕਿ ਇਹ 24 ਤਰੀਕ ਨੂੰ ਅੱਗੇ ਜ਼ਮਾਨਤ ਤੇ ਹੁਣੇ ਆਇਆ ਜੀ। ਇਸ ਨੂੰ ਥਾਣਾ ਦੀਨਾਨਗਰ ਵੱਲੋਂ ਪਹਿਲਾਂ ਵੀ ਚੋਰੀ ਦੇ ਮੁਕੱਦਮਿਆਂ ਵਿੱਚ ਗ੍ਰਿਫਤਾਰ ਕਰਕੇ ਭੇਜਿਆ ਗਿਆ ਸੀ। ਇਹ 24 ਤਰੀਕ ਨੂੰ ਜ਼ਮਾਨਤ ਤੇ ਬਾਹਰ ਆਇਆ ਤੇ 28 ਤਰੀਕ ਨੂੰ ਇਹਨੇ ਆਣ ਕੇ ਤੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜੀ। ਦੂਸਰਾ ਇਹਦੇ ਨਾਲ ਬਾਸਰਪੁਰਾ ਬਟਾਲੇ ਦਾ ਇੱਕ ਹੈਗਾ ਜੀ ਸਾਬੀ ਸਨ of Narendra ਮਸੀਹ। ਹਾਂ। ਉਹ ਵੀ ਕ੍ਰਿਮੀਨਲ ਐਕਟੀਵਿਟੀ 'ਚ ਸ਼ਾਮਲ ਆ, 4 ਸਾਲ ਜੇਲ੍ਹ ਕੱਟ ਕੇ ਆਇਆ ਤੇ ਉਹ ਵੀ ਜ਼ਮਾਨਤ ਦੇ ਬਾਹਰ ਆਇਆ ਸੀ ਤੇ ਉਹ ਇੱਕ ਉਹਦੇ ਨਾਲ ਉਹ ਸ਼ਾਮਲ ਸੀ। ਉਹ ਜਿਹੜਾ ਕੁੱਤਾ ਸੀ ਉਹ ਪੱਗ ਨਸਲ ਦਾ ਸੀ, ਉਹ ਕਾਫੀ ਕੀਮਤੀ ਕੁੱਤਾ ਸੀ ਉਹਨਾਂ ਦਾ ਤੇ ਉਹਨਾਂ ਨੂੰ ਉਹਨਾਂ ਨੇ ਬੇਟੇ ਆਪਣੇ ਬੱਚੇ ਵਾਂਗ ਰੱਖਿਆ ਸੀ ਤੇ ਮਦਈਆਂ ਦੇ ਕਹਿਣ ਅਨੁਸਾਰ ਵੀ ਉਹਨਾਂ ਨੂੰ ਜਿਹੜਾ ਇਹ ਕੁੱਤਾ ਵਾ ਤੇ ਉਹ ਉਹਨਾਂ ਦਾ ਬਰਾਮਦ ਕਰਕੇ ਤੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ ਜੀ। ਇਹ ਜਿਹੜਾ ਸੰਨੀ ਆ ਤੇ ਇਹਦੇ ਨਾਲ ਜਿਹੜਾ ਸਾਬੀ ਆ, ਇਹ ਪਹਿਲਾਂ ਵੀ ਬਰਿਆਰ ਇਹਨਾਂ ਨੇ ਏਰੀਏ 'ਚ ਦੋ ਮੋਟਰਸਾਈਕਲ ਚੋਰੀ ਕੀਤੇ ਸੀ। ਉਹਨਾਂ ਦੋ ਮੋਟਰਸਾਈਕਲਾਂ ਦੇ ਵਿੱਚ ਹੀ ਇਹਨੂੰ ਗ੍ਰਿਫਤਾਰ ਕਰਕੇ ਕੇਂਦਰੀ ਜੇਲ੍ਹ ਗੁਰਦਾਸਪੁਰ ਭੇਜਿਆ ਗਿਆ ਸੀ, ਜੋ ਕਿ ਮਿਤੀ 24, ਅਜੇ 24 ਤਰੀਕ ਨੂੰ ਕਰੀਬ 4 ਦਿਨ ਪਹਿਲਾਂ ਹੀ ਜ਼ਮਾਨਤ ਤੇ ਬਾਹਰ ਆਇਆ ਤੇ 4 ਦਿਨ ਬਾਅਦ ਹੀ ਇਹਨੇ ਫਿਰ ਦੁਬਾਰਾ ਚੋਰੀ ਨੂੰ ਅੰਜਾਮ ਦੇ ਦਿੱਤਾ ਜੀ। ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਤੇ ਇਹਨੇ ਹੋਰ ਵੀ ਜਿਹੜੀਆਂ ਚੋਰੀਆਂ ਨੇ ਕੀਤੀਆਂ ਨੇ, ਤੇ ਉਹਦੇ ਬਾਰੇ ਟਰੇਸ ਕੀਤਾ ਜਾਊ।
ਉੱਥੇ ਹੀ ਚੋਰੀ ਦੀ ਵਾਰਦਾਤ ਦਾ ਸ਼ਿਕਾਰ ਹੋਇਆ ਪਰਿਵਾਰ ਚੋਰਾਂ ਨੂੰ ਫੜ ਇਸ ਕੇਸ ਨੂੰ ਸੁਲਝਾਉਣ ਲਈ ਪੁਲਿਸ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ।
ਅਸੀਂ ਤੇ ਮਤਲਬ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਇਹ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਜਿਹੜੀ ਇਹਨਾਂ ਨੇ ਕੀਤੀ ਮਿਹਨਤ, ਇੱਦਾਂ ਕੋਈ ਵੀ ਨਹੀਂ ਕਰ ਸਕਦਾ। 24 ਘੰਟਿਆਂ ਤੋਂ ਵੀ ਪਹਿਲੋਂ ਸਾਨੂੰ ਸਾਰਾ ਕੁਝ, ਸਾਰਾ ਸਮਾਨ, ਸਾਡਾ ਡੋਗੀ ਤੇ ਸਾਰਾ ਹੀ ਮਤਲਬ ਘਰ ਦਾ ਸਮਾਨ ਸਾਰਾ ਸਾਨੂੰ ਮਿਲ ਗਿਆ। ਅਸੀਂ ਤੇ ਬਹੁਤ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ ਤੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ ਦੀਨਾਨਗਰ, ਅਸੀਂ ਸਾਰਿਆਂ ਦੇ ਬੜੇ ਧੰਨਵਾਦੀ ਹਾਂ। ਸ਼ਲਾਘਾਯੋਗ ਮੈਂ ਤਾਂ ਇਮੋਸ਼ਨਲ ਹੋਇਆ ਕਿ ਮੈਨੂੰ ਇੰਨਾ ਉਮੀਦ ਨਹੀਂ ਹੈਗਾ। ਮੈਂ ਇੱਕ ਏਐਸਆਈ ਰਿਟਾਇਰ ਹੋਇਆ ਤੇ ਇੱਕ ਮਹਿਕਮੇ ਦੇ ਤੌਰ ਤੇ ਉਹਨਾਂ ਨੇ ਕੋਈ ਨਹੀਂ ਵੇਖਿਆ ਵੀ ਇਹ ਪੰਜਾਬ ਪੁਲਿਸ ਵਿੱਚ ਆ, ਇਹਦਾ ਮਦਦ ਕਰੀ। ਉਹਨਾਂ ਨੇ ਦਿਲੋਂ ਹੀ ਆਪਣਾ ਜਿੰਨਾ ਵੀ ਕੰਮ ਉਹਨਾਂ ਦੀ ਕੋਈ, ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਕਿਹਾ ਤਾਂ ਪਹਿਲਾਂ ਉਹਨਾਂ ਤਸੱਲੀ ਦਿੱਤੀ ਵੀ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਦਿਓ, ਪਰ ਇਹਨਾਂ ਨੇ 24 ਘੰਟੇ ਤੋਂ ਵੀ ਪਹਿਲੋਂ ਪਹਿਲੋਂ ਇਹਨਾਂ ਨੇ ਜਿਹੜਾ ਸਾਡਾ ਕੰਮ ਸਮਾਨ ਇੱਕ ਗੋਲਡ ਹੀ ਥੋੜ੍ਹਾ ਤੇ ਕੋਈ ਆੜ ਗਹਿਣੇ ਮਤਲਬ ਜਿਹੜੇ ਹੁੰਦੇ ਆ ਤੇ ਇੱਕ ਡੋਗੀ ਸੀਗਾ, ਇੱਕ ਘੜੀ ਸੀ, ਇੱਕ ਮੋਬਾਈਲ ਸੀਗਾ ਤੇ ਕੁਛ ਹੋਰ ਕੱਪੜਾ ਕੁਪੜਾ, ਪੈਸਾ ਪੂਸਾ ਕੋਈ ਨਹੀਂ ਲਿਆ ਉਹਨਾਂ ਨੇ। ਜੇ ਕੁੱਤੇ ਸਾਨੂੰ ਮਿਲ ਗਿਆ।